In the interview, Lawrence Bishnoi is sporting a long beard and a long hairdo, which, which is quite visible. He's wearing a yellow t-shirt. Uh, presently, when he was brought on remand, produced in court and lodged in jail, he's having a short haircut, a different attire. Uh, when his uh, belongings were searched at the time of entry to jail, this no yellow t-shirt was there, or he neither he was wearing nor carrying. Punjab की जेल में नहीं है और एक सोची समझी साजिश है, Punjab को, Punjab पुलिस को बदनाम किया जा रहा है, डिस्क्रेडिट किया जा रहा है।
ਤਾਂ ਇਹ ਦਾਅਵਾ ਸੀ Punjab ਦੇ DGP ਗੌਰਵ ਯਾਦਵ ਹੋਰਾਂ ਦਾ ਅੱਜ ਤੋਂ ਕਰੀਬ ਡੇਢ ਸਾਲ ਪਹਿਲਾਂ, ਜਦੋਂ Lawrence Bishnoi ਦੀ ਪਹਿਲੀ ਇੰਟਰਵਿਊ ਨਸ਼ਰ ਕੀਤੀ ਗਈ ਸੀ ਇੱਕ ਟੀਵੀ ਚੈਨਲ ਵੱਲੋਂ। ਉਸ ਤੋਂ ਬਾਅਦ Punjab ਦੇ DGP ਨੇ ਇਹ ਕਿਹਾ ਸੀ ਕਿ Lawrence Bishnoi ਦੀ ਜੋ ਇੰਟਰਵਿਊ ਹੋਈ ਹੈ, ਪਹਿਲੀ ਇੰਟਰਵਿਊ ਹੋਈ ਹੈ, ਉਹ ਇੰਟਰਵਿਊ Punjab ਦੀ ਹੱਦ ਦੇ ਵਿੱਚ ਨਹੀਂ ਹੋਈ ਹੈ। ਪਰ ਅੱਜ ਸਭ ਤੋਂ ਵੱਡਾ ਖੁਲਾਸਾ ਇਹ ਹੋਇਆ ਕਿ Punjab ਦੀ ਹੱਦ ਵਿੱਚ ਹੀ Lawrence Bishnoi ਦੀ ਇੰਟਰਵਿਊ ਹੋਈ, ਜੋ ਮੁੱਖ ਮੁਲਜ਼ਮ ਹੈ ਸਿੱਧੂ ਮੂਸੇਵਾਲਾ ਦੇ ਕਤਲकांਡ ਦੇ ਵਿੱਚ, ਜੋ ਸ਼ਖਸ ਬਾਲੀਵੁੱਡ ਦੇ ਵੱਡੇ ਸਟਾਰ ਸਲਮਾਨ ਖਾਨ ਨੂੰ ਜਾਨੋਂ ਮਾਰਨ ਦੀ ਧਮਕੀ ਦਿੰਦਾ ਹੈ ਉਸ ਬਾਰੇ। ਯਾਨੀ ਕਿ Punjab ਪੁਲਿਸ ਜੋ ਦਾਅਵੇ ਕਰ ਰਹੀ ਹੈ ਉਸ ਤੋਂ ਉਲਟ ਇੱਕ ਪਟੀਸ਼ਨ ਕਰਤਾ ਨੇ ਜੋ ਪਟੀਸ਼ਨ ਪਾਈ ਹੋਈ ਸੀ, ਜੋ ਐਡਵੋਕੇਟ ਵੀ ਨੇ, ਉਹਨਾਂ ਦੇ ਪਟੀਸ਼ਨ ਤੋਂ ਬਾਅਦ Punjab ਹਰਿਆਣਾ ਹਾਈ ਕੋਰਟ ਨੇ ਇੱਕ ਐਸਆਈਟੀ ਦਾ ਗਠਨ ਕੀਤਾ ਸੀ। ਇਸ ਐਸਆਈਟੀ ਨੇ ਇਸੇ ਇੰਟਰਵਿਊ ਦੇ ਬਾਰੇ ਆਪਣੀ ਜਾਂਚ ਮੁਕੰਮਲ ਕੀਤੀ ਹੈ ਅਤੇ ਸੀਲ ਬੰਦ ਲਿਫਾਫੇ ਦੇ ਵਿੱਚ Punjab ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਆਪਣੀ ਰਿਪੋਰਟ ਦਾਖਲ ਕੀਤੀ ਹੈ, ਇਹ ਕਹਿੰਦੇ ਹੋਏ ਕਿ Lawrence Bishnoi ਦੀ ਜੋ ਪਹਿਲੀ ਇੰਟਰਵਿਊ ਹੋਈ ਸੀ ਉਹ ਪਹਿਲੀ ਇੰਟਰਵਿਊ Punjab ਦੀ ਹੱਦ ਵਿੱਚ ਹੋਈ ਸੀ। ਪਰ Punjab ਪੁਲਿਸ ਇਹ ਦਾਅਵਾ ਕਰਦੀ ਹੁਣ ਤੱਕ ਨਹੀਂ ਥੱਕਦੀ ਕਿ Punjab ਦੀ ਹੱਦ ਦੇ ਵਿੱਚ Lawrence Bishnoi ਦੀ ਕੋਈ ਇੰਟਰਵਿਊ ਹੋਈ ਹੀ ਨਹੀਂ। ਤੁਹਾਨੂੰ ਪਤਾ ਹੈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਤੋਂ ਬਾਅਦ, ਉਨੱਤੀ ਮਈ ਦੋ ਹਜ਼ਾਰ ਬਾਈ ਨੂੰ Punjab ਦੇ ਵੱਡੇ ਗਾਇਕ, ਯਾਨੀ ਦੁਨੀਆ ਦੇ ਵੱਡੇ ਗਾਇਕ ਅਸੀਂ ਕਵਾਂਗੇ, ਸਿੱਧੂ ਮੂਸੇਵਾਲਾ ਦਾ ਕਤਲ ਹੋ ਗਿਆ ਸੀ, ਜਿਸ ਦੇ ਵਿੱਚ ਬਾਅਦ ਵਿੱਚ ਨਾਮ ਆਉਂਦਾ ਹੈ ਕਿ Lawrence Bishnoi, ਗੋਲਡੀ ਬਰਾੜ ਵਰਗੇ ਲੋਕਾਂ ਦਾ ਹੱਥ ਹੈ ਉਸ ਵੱਡੇ ਸਿੰਗਰ ਦੇ ਕਤਲकांਡ ਦੇ ਵਿੱਚ। ਉਸ ਤੋਂ ਬਾਅਦ ਚੌਦਾਂ ਮਾਰਚ ਦੋ ਹਜ਼ਾਰ ਤੇਈ ਨੂੰ ਇੱਕ ਇੰਟਰਵਿਊ ਆਂਦੀ ਹੈ ਨਿੱਜੀ ਟੀਵੀ ਚੈਨਲ ਦੇ ਉੱਪਰ, ਨਿਊਜ਼ ਚੈਨਲ ਦੇ ਉੱਪਰ, ਜਿਸ ਦੇ ਵਿੱਚ ਇਹ ਦਿਖਾਇਆ ਜਾਂਦਾ ਹੈ ਕਿ Lawrence Bishnoi ਅਤੇ ਸੀਨੀਅਰ ਪੱਤਰਕਾਰ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਨੇ, ਪਰ ਇਹ ਨਹੀਂ ਦੱਸਿਆ ਗਿਆ ਕਿ ਇਹ ਇੰਟਰਵਿਊ ਆਖਿਰਕਾਰ ਹੋਈ ਕਿੱਥੇ ਹੈ। ਉਸ ਤੋਂ ਬਾਅਦ ਸਭ ਤੋਂ ਵੱਡੇ ਸਵਾਲ ਇਹ ਉੱਠੇ ਕਿ ਆਖਿਰਕਾਰ ਕੀ Punjab ਦੀ ਹੱਦ ਦੇ ਵਿੱਚ ਇੰਟਰਵਿਊ ਹੋਈ ਹੈ? ਜੇ ਇੰਟਰਵਿਊ Punjab ਦੀ ਹੱਦ ਵਿੱਚ ਹੋਈ ਹੈ ਤਾਂ ਇੰਨੇ ਵੱਡੇ ਗੈਂਗਸਟਰ, ਇੰਨੇ ਵੱਡੇ ਅਪਰਾਧੀ ਨੂੰ ਇੰਟਰਨੈਟ, ਮੋਬਾਈਲ ਫੋਨ ਕਿਵੇਂ ਮੁਹੱਈਆ ਕਰਵਾਇਆ ਗਿਆ? ਇਸ ਤੋਂ ਬਾਅਦ ਸਵਾਲ ਉੱਠਣ ਲੱਗੇ। ਲੋਕਾਂ ਨੇ ਇਹ ਦਾਅਵਾ ਕੀਤਾ ਔਰ ਕਈਆਂ ਕਈ ਲੋਕਾਂ ਨੇ ਆਲੋਚਨਾ ਕਰਦੇ ਹੋਏ ਇਹ ਵੀ ਕਿਹਾ ਕਿ ਇਹ ਇੰਟਰਵਿਊ ਬਠਿੰਡਾ ਜੇਲ੍ਹ ਵਿੱਚ ਹੋਈ ਹੈ। ਪਰ Punjab ਦੇ DGP ਗੌਰਵ ਯਾਦਵ ਸਾਹਮਣੇ ਆਏ ਇੱਕ ਦਿਨ ਬਾਅਦ ਪਹਿਲੀ ਇੰਟਰਵਿਊ ਦੇ ਅਤੇ ਇਹ ਕਹਿੰਦੇ ਨਜ਼ਰ ਆਏ ਕਿ Punjab ਦੀਆਂ ਜੋ ਜੇਲ੍ਹਾਂ ਨੇ ਉਹ ਚਾਕ ਚੌਬੰਦ ਨੇ, ਸੁਰੱਖਿਆ ਚਾਕ ਚੌਬੰਦ ਹੈ, ਇਸ ਕਰਕੇ Punjab ਦੇ ਵਿੱਚ ਇਸ ਇੰਟਰਵਿਊ ਦਾ ਹੋਣਾ ਪੋਸੀਬਲ ਹੀ ਨਹੀਂ ਹੈ। ਤਾਂ ਹੁਣ ਜੋ ਐਸਆਈਟੀ Punjab ਅਤੇ ਹਰਿਆਣਾ ਹਾਈ ਕੋਰਟ ਨੇ ਗਠਿਤ ਕੀਤੀ ਹੋਈ ਸੀ, ਜਿਸ ਦੇ ਵਿੱਚ ਕਿ ਤਿੰਨ ਸੀਨੀਅਰ ਪੁਲਿਸ ਅਫਸਰ ਸੀ, ਉਹਨਾਂ ਨੇ ਆਪਣੀ ਰਿਪੋਰਟ ਹੁਣ ਸੌਂਪੀ ਹੈ, ਪਹਿਲੀ ਰਿਪੋਰਟ, ਇਨੀਸ਼ੀਅਲ ਰਿਪੋਰਟ ਜਿਹਨੂੰ ਕਹਿੰਦੇ ਹਾਈ ਕੋਰਟ ਦੇ ਵਿੱਚ, ਅਤੇ ਇਹ ਕਿਹਾ ਕਿ ਜੋ ਇੰਟਰਵਿਊ, ਪਹਿਲੀ ਇੰਟਰਵਿਊ, ਕਿਉਂਕਿ ਤੁਹਾਨੂੰ ਪਤਾ ਹੈ ਕਿ Lawrence Bishnoi ਦੀਆਂ ਦੋ ਇੰਟਰਵਿਊਆਂ ਦੋ ਇੰਟਰਵਿਊਜ਼ ਹੋਈਆਂ ਸਨ ਮਾਰਚ ਮਹੀਨੇ ਦੋ ਹਜ਼ਾਰ ਤੇਈ ਦੇ ਵਿੱਚ, ਸਾਲ ਸੀ ਦੋ ਹਜ਼ਾਰ ਤੇਈ, ਜਿਸ ਦੇ ਵਿੱਚ ਇਹ ਪਹਿਲੀ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਜੋ ਪਹਿਲੀ ਇੰਟਰਵਿਊ ਹੈ ਉਹ Punjab ਦੀ ਹੱਦ ਵਿੱਚ ਹੋਈ ਹੈ। ਤਾਂ ਹੁਣ ਵੱਡਾ ਸਵਾਲ ਇਹ ਖੜਾ ਹੋ ਗਿਆ ਕਿ ਪੰਜਾਬ ਪੁਲਿਸ, ਜਿਸ ਨੇ ਉਸ ਵੇਲੇ ਸਿੱਧੂ ਮੂਸੇਵਾਲਾ ਦੇ ਕਤਲਕਾਂਡ ਤੋਂ ਪਹਿਲਾਂ ਉਸ ਦੀ ਸਿਕਿਉਰਿਟੀ ਨੂੰ ਕਰਟੇਲ ਕੀਤਾ ਸੀ, ਯਾਨੀ ਕਿ ਉਸ ਦੀ ਸਿਕਿਉਰਿਟੀ ਦੇ ਵਿੱਚ ਘਾਟਾ ਕੀਤਾ ਸੀ ਕੁਝ ਸਮੇਂ ਦੇ ਲਈ, ਉਸ ਤੋਂ ਬਾਅਦ ਭਾਵੇਂ ਸਿਕਿਉਰਿਟੀ ਵਧਾਉਣ ਦੀ ਤਿਆਰੀ ਸੀ, ਪਰ ਉਸ ਉਸ ਵੇਲੇ ਮੰਦਭਾਗੀ ਘਟਨਾ ਵਾਪਰੀ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ। ਦੁਨੀਆ ਦਾ ਵੱਡਾ ਸਿੰਗਰ ਅਸੀਂ ਕਵਾਂਗੇ ਸਿੱਧੂ ਮੂਸੇਵਾਲਾ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ, ਕਿਉਂਕਿ ਉਹਦੀ ਸੁਰੱਖਿਆ ਦੇ ਵਿੱਚ ਕਟੌਤੀ ਕੀਤੀ ਗਈ ਸੀ, ਜਿਸ ਦੀ ਜਾਣਕਾਰੀ ਜਨਤਕ ਕਰ ਦਿੱਤੀ ਗਈ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਹੋ ਗਿਆ। ਜਿਸ ਤੋਂ ਬਾਅਦ Lawrence Bishnoi ਦਾ ਨਾਮ ਸਾਹਮਣੇ ਆਇਆ ਕਿ ਉਹ ਅਤੇ ਉਸਦੇ ਸਾਥੀਆਂ ਨੇ ਇਸ ਕਤਲਕਾਂਡ ਨੂੰ ਅੰਜਾਮ ਦਿੱਤਾ ਹੈ। ਜੇਲ੍ਹ 'ਚ ਰਹਿੰਦਾ ਹੋਇਆ ਵੀ Lawrence Bishnoi ਨੇ ਇਸ ਕੰਮ ਨੂੰ ਅੰਜਾਮ ਦਿੱਤਾ। ਉਸ ਤੋਂ ਬਾਅਦ ਇਹ ਇੰਟਰਵਿਊ ਹੋਈ, ਇੰਟਰਵਿਊ ਨੇ ਧਮਾਕੇ ਪਾਏ, ਕਿਉਂਕਿ ਇਸ ਇੰਟਰਵਿਊ ਵਿੱਚ ਅਜਿਹੇ ਖੁਲਾਸੇ, ਅਜਿਹੀਆਂ ਗੱਲਾਂ ਹੋਈਆਂ ਜਿਸ ਤੋਂ ਬਾਅਦ ਸਵਾਲ ਉੱਠੇ ਕਿ ਆਖਿਰ ਸਾਡੀ ਪੁਲਿਸ ਕਰ ਕੀ ਰਹੀ ਹੈ। ਪੰਜਾਬ ਪੁਲਿਸ ਘੇਰੇ ਵਿੱਚ ਆ ਗਈ, ਜਿਸ ਤੋਂ ਬਾਅਦ ਇਹ ਸਵਾਲ ਉੱਠੇ ਕਿ ਪੰਜਾਬ ਪੁਲਿਸ ਦੇ ਕਸਟਡੀ ਦੇ ਵਿੱਚ ਜਾਂ ਪੰਜਾਬ ਪੁਲਿਸ ਦੇ ਜਦੋਂ ਗ੍ਰਿਫਤ ਵਿੱਚ ਸੀ Lawrence Bishnoi, ਤਾਂ ਉਸ ਵੇਲੇ ਇਹ ਇੰਟਰਵਿਊ ਹੋਈ ਸੀ, ਪਰ ਇਸ ਦੇ ਉਲਟ ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਨਹੀਂ, ਇਹ ਇੰਟਰਵਿਊ Punjab ਦੀ ਹੱਦ ਵਿੱਚ ਨਹੀਂ ਹੋਈ। ਤਾਂ ਹੁਣ ਪੰਜਾਬ ਪੁਲਿਸ ਨੂੰ ਸਵਾਲ ਪੁੱਛਦੇ ਐਸਆਈਟੀ ਦੀ ਜੋ ਰਿਪੋਰਟ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਦਾਖਲ ਕੀਤੀ ਗਈ ਹੈ, ਉਸ ਦੇ ਮੁਤਾਬਕ ਹੁਣ ਪੰਜਾਬ ਪੁਲਿਸ ਨੂੰ ਕਈ ਸਵਾਲ ਪੁੱਛੇ ਜਾਣਗੇ। ਜਿਹੜੇ ਲੋਕ ਇਸ ਕੇਸ ਨੂੰ ਫੋਲੋ ਕਰ ਰਹੇ ਨੇ, ਜੋ ਲੋਕ ਇਸ ਕੇਸ ਦੇ ਵਿੱਚ ਦਿਲਚਸਪੀ ਰੱਖਦੇ ਨੇ, ਉਹਨਾਂ ਦੇ ਮਨਾਂ ਵਿੱਚ ਇਹ ਸਵਾਲ ਜ਼ਰੂਰ ਆਏਗਾ ਕਿ ਜਦੋਂ Punjab ਦੇ DGP ਨੇ ਇਹ ਕਿਹਾ ਕਿ ਇਹ ਇੰਟਰਵਿਊ Punjab ਦੀ ਹੱਦ ਵਿੱਚ ਹੋਈ ਹੀ ਨਹੀਂ, ਤਾਂ ਤਿੰਨ ਮੈਂਬਰੀ ਜੋ ਐਸਆਈਟੀ Punjab ਅਤੇ ਹਰਿਆਣਾ ਹਾਈ ਕੋਰਟ ਨੇ ਤੈਅ ਕੀਤੀ ਸੀ, ਜੋ ਬਣਾਈ ਸੀ, ਉਹਨਾਂ ਉਹਨਾਂ ਨੇ ਆਪਣੀ ਰਿਪੋਰਟ ਅੱਜ ਦਾਖਲ ਕਰ ਦਿੱਤੀ ਹੈ ਹਾਈ ਕੋਰਟ ਦੇ ਵਿੱਚ, ਇਹ ਕਹਿੰਦੇ ਹੋਏ ਕਿ ਜੋ ਪਹਿਲੀ ਇੰਟਰਵਿਊ ਹੋਈ ਸੀ ਉਹ ਇੰਟਰਵਿਊ Punjab ਦੀ ਹੱਦ ਵਿੱਚ ਹੀ ਹੋਈ ਸੀ। ਹੁਣ ਸਵਾਲ ਇਹ ਹੈ ਕਿ ਕੀ ਉਹ ਕਿਸੇ ਜੇਲ੍ਹ 'ਚ ਹੋਈ ਸੀ, ਕੀ ਉਹ ਜੇਲ੍ਹ ਜਾਂਦੇ ਹੋਈ ਸਮੇਂ ਹੋਈ ਸੀ, ਜਾਂ ਕਿਸੇ ਸਮੇਂ ਅਜਿਹਾ ਸਮਾਂ ਚੁਣਿਆ ਗਿਆ ਸੀ ਕਿ ਉਸ ਦੀ ਇੰਟਰਵਿਊ ਕਰਵਾਈ ਗਈ। ਔਰ ਇਹ ਇੰਟਰਵਿਊ ਬਹੁਤ ਛੋਟੀ ਇੰਟਰਵਿਊ ਨਹੀਂ ਸੀ, ਦੋ ਚਾਰ ਮਿੰਟ ਦੀ ਇੰਟਰਵਿਊ ਨਹੀਂ ਸੀ, ਇਹ ਇੰਟਰਵਿਊ ਘੰਟੇ ਤੱਕ ਦੀ ਇੰਟਰਵਿਊ ਸੀ, ਜਿਸ ਨੂੰ ਐਡੀਟਿੰਗ ਤੋਂ ਬਾਅਦ ਚਲਾਇਆ ਗਿਆ ਸੀ। ਤਾਂ ਇਹ ਆਪਣੇ ਆਪ ਵਿੱਚ ਵੱਡਾ ਸਵਾਲ ਇਸ ਸਮੇਂ ਖੜੇ ਹੋ ਰਿਹਾ ਹੈ ਪੰਜਾਬ ਪੁਲਿਸ ਦੇ ਉੱਪਰ, ਜੋ ਇਹ ਦਾਅਵਾ ਕਰਦੇ ਨਹੀਂ ਥੱਕ ਰਹੀ ਸੀ ਕਿ Punjab ਦੀ ਹੱਦ ਦੇ ਵਿੱਚ ਤਾਂ ਇਹ ਇੰਟਰਵਿਊ ਹੋ ਹੀ ਨਹੀਂ ਸਕਦੀ। ਇਸ ਲਈ ਪੰਜਾਬ ਪੁਲਿਸ ਦੇ DGP ਨੇ ਅੱਜ ਤੋਂ ਕਰੀਬ ਡੇਢ ਸਾਲ ਪਹਿਲਾਂ ਬੜੇ ਹੀ ਤਨਦੇਹੀ ਨਾਲ ਇਹ ਦਾਅਵਾ ਕੀਤਾ ਸੀ ਕਿ ਨਹੀਂ, Punjab ਦੀਆਂ ਜੇਲ੍ਹਾਂ ਬਹੁਤ ਸਿਕਿਉਰ ਨੇ, ਪੰਜਾਬ ਪੁਲਿਸ ਬਹੁਤ ਲਾਇਕ ਹੈ, ਕਿਉਂਕਿ ਅਜਿਹੀ ਇੰਟਰਵਿਊ ਸਾਡੀ ਟੈਰੀਟਰੀ ਦੇ ਵਿੱਚ ਹੋ ਹੀ ਨਹੀਂ ਸਕਦੀ। ਅੱਗੇ ਦੀ ਗੱਲ ਹੋਰ ਅਸੀਂ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਉਹ ਗੱਲਬਾਤ ਸਾਡੇ ਪੱਤਰਕਾਰ ਪੀਰ ਪ੍ਰੀਤ ਮੋਹਿੰਦਰ ਮਹਿਤਾ ਹੋਰਾਂ ਨੇ ਗੱਲਬਾਤ ਕੀਤੀ ਹੈ ਐਡਵੋਕੇਟ ਗੌਰਵ ਹੋਰਾਂ ਨਾਲ, ਜੋ ਕਿ ਇਸ ਕੇਸ ਦੇ ਵਿੱਚ ਪਟੀਸ਼ਨਰ ਵੀ ਨੇ ਤੇ ਵਕੀਲ ਵੀ ਨੇ। ਉਹਨਾਂ ਨੇ ਗੱਲਬਾਤ ਦੇ ਦੌਰਾਨ ਇਹ ਦੱਸਿਆ ਕਿ ਆਖਿਰਕਾਰ ਇਸ ਐਸਆਈਟੀ ਦੀ ਰਿਪੋਰਟ ਦੇ ਵਿੱਚ ਹੈ ਕੀ ਔਰ ਕੋਰਟ ਕੀ ਇਸ ਨੂੰ ਜਨਤਕ ਕਰ ਵੀ ਸਕਦਾ ਕਿ ਨਹੀਂ ਕਰ ਸਕਦਾ। ਇਹ ਗੱਲਬਾਤ ਤੁਹਾਨੂੰ ਅਸੀਂ ਸੁਣਾਉਂਦੇ ਹਾਂ ਜੋ ਪੀਟੀਸੀ ਨੇ ਸਿੱਧੀ ਗੱਲਬਾਤ ਕੀਤੀ ਹੈ ਐਡਵੋਕੇਟ ਨਾਲ, ਗੌਰਵ ਐਡਵੋਕੇਟ ਨੇ, ਜੋ ਕਿ ਪਟੀਸ਼ਨਰ ਕਰਤਾ ਵੀ ਨੇ ਤੇ ਇਸ ਮਾਮਲੇ ਦੇ ਵਿੱਚ ਉਹ ਪੇਸ਼ੇ ਤੋਂ ਵਕੀਲ ਵੀ ਨੇ।
ਗੌਰਵ ਜੀ, ਅੱਜ ਕੇਸ ਲੱਗਿਆ ਹੋਇਆ ਸੀ Lawrence Bishnoi ਦੀ ਜਿਹੜੀ ਜੇਲ੍ਹ 'ਚ ਹੋਈ ਇੰਟਰਵਿਊ, ਉਹਦੇ 'ਚ ਜਿਹੜਾ ਹਾਈ ਕੋਰਟ ਨੇ ਸੋ ਮੋਟੋ ਲਿਆ ਸੀਗਾ। ਸਰ, ਅੱਜ ਉਹਦੇ ਵਿੱਚ ਕੀ ਹੋਇਆ? ਅੱਜ ਜਿਹੜੀ ਕਮੇਟੀ ਹਾਈ ਕੋਰਟ ਨੇ ਕਨਸਟੀਟਿਊਟ ਕੀਤੀ ਸੀ, ਪਤਾ ਚੱਲਿਆ ਕਿ ਉਹਨਾਂ ਨੇ ਰਿਪੋਰਟ ਦਿੱਤੀ ਆਪਣੀ ਅੱਜ।
ਸੋ ਹਾਈ ਕੋਰਟ ਦੀ ਸੁਪਰਵਿਜ਼ਨ ਤਹਿਤ ਇਹ ਇਨਕੁਆਇਰੀ ਹੋ ਰਹੀ ਸੀ ਤੇ ਉਹਦੇ ਵਿੱਚ ਜੋ ਪ੍ਰਮੋਦ ਕੁਮਾਰ ਜੀ ਨੇ, ਉਹਨਾਂ ਨੇ ਓਪਨਲੀ ਵੀਸੀ ਦੇ ਥਰੂ ਉਹ ਪੇਸ਼ ਹੋਏ ਸੀ, ਵੀਡੀਓ ਕਾਨਫਰੰਸ ਦੇ ਥਰੂ, ਔਰ ਉਹਨਾਂ ਨੇ ਦੱਸਿਆ ਕਿ ਅਸੀਂ ਟ੍ਰੇਸ ਕਰ ਲਿਆ ਕਿ ਜਿਹੜੀ ਫਸਟ ਇੰਟਰਵਿਊ Lawrence Bishnoi ਦੀ ਹੋਈ ਸੀ, ਦੋ ਇੰਟਰਵਿਊਜ਼ ਹੋਈਆਂ ਸੀ, ਉਹਨਾਂ ਚੋਂ ਜਿਹੜੀ ਫਸਟ ਇੰਟਰਵਿਊ ਸੀਗੀ ਉਹ within the boundaries of Punjab ਹੋਈ ਸੀਗੀ।
ਜੀ।
ਸੋ ਜੋ ਪੰਜਾਬ ਗਵਰਨਮੈਂਟ ਦਾ ਜਾਂ ਪੰਜਾਬ ਪੁਲਿਸ ਦਾ ਪਹਿਲਾ ਸਟੈਂਡ ਸੀਗਾ, ਉਹਦੇ ਤੋਂ ਬਿਲਕੁਲ ਉਲਟ ਜਾਂਦੇ ਹੋਏ ਅੱਜ ਜੋ ਇਨਕੁਆਇਰੀ ਹੋਣ ਤੋਂ ਬਾਅਦ ਜੋ ਰਿਪੋਰਟ ਆਈ ਹੈ, ਉਹ ਇਹ ਆਈ ਹੈ ਕਿ Punjab ਦੀਆਂ ਹੱਦਾਂ ਦੇ ਅੰਦਰ ਹੋਈ ਹੈ।
ਜਿਹੜੀ ਇਹ ਰਿਪੋਰਟ ਹੈਗੀ ਹੈ, ਜਿਹੜੀ ਜਾਂਚ ਰਿਪੋਰਟ ਹੈਗੀ ਹੈ, ਐਸਆਈਟੀ ਨੇ ਜਿਹੜੀ ਜਾਂਚ ਕੀਤੀ, ਉਹ ਹਾਈ ਕੋਰਟ ਸੌਂਪੀ ਗਈ ਹੈ, ਉਹ ਸੀਲਡ ਰਿਪੋਰਟ ਹੈ ਜਾਂ ਉਹ ਰਿਪੋਰਟ ਪਬਲਿਕ ਹੋ ਸਕਦੀ ਹੈ ਬਾਅਦ 'ਚ?
ਸਰ, ਉਹ ਸੀਲਡ ਰਿਪੋਰਟ ਹੈ, ਪਰ ਕੋਰਟ ਕੱਲ੍ਹ ਨੂੰ ਚਾਹਵੇ ਤਾਂ ਉਹਨੂੰ ਓਪਨ ਵੀ ਕਰ ਸਕਦੀ ਹੈ। ਜਦੋਂ ਜੱਜ ਸਾਹਿਬ ਨੇ ਕਿਹਾ ਸੀ ਵੀ ਅਸੀਂ ਇਹਨੂੰ ਸੀਲਡ ਰਿਪੋਰਟ ਨੂੰ ਪੜ੍ਹਾਂਗੇ, ਜੇ ਉਹਦੇ 'ਚ ਕੋਈ ਬਹੁਤ ਜ਼ਿਆਦਾ ਸੈਂਸਿਟਿਵ ਮਟੀਰੀਅਲ ਨਾ ਹੋਇਆ ਤੇ ਉਹਨੂੰ ਓਪਨ ਕਰ ਦਿੱਤਾ ਜਾਏਗਾ, ਲੇਕਿਨ ਜੇ ਉਹਦੇ ਵਿੱਚ ਕੋਈ ਐਸਾ ਸੈਂਸਿਟਿਵ ਮਟੀਰੀਅਲ ਹੋਇਆ ਜਿਹੜਾ ਕਿ ਇਨਵੈਸਟੀਗੇਸ਼ਨ ਨੂੰ ਹੈਂਪਰ ਕਰ ਸਕਦਾ ਹੈ, ਤੇ ਫਿਰ ਉਹ ਰਿਪੋਰਟ ਓਪਨ ਨਹੀਂ ਕੀਤੀ ਜਾਊਗੀ ਪਬਲਿਕ ਨੂੰ, ਕਿਉਂਕਿ ਉਹ ਹਾਲੇ ਚੱਲਦਾ ਹੋਇਆ ਕੇਸ ਹੈ। ਜਦੋਂ ਤੱਕ ਉਹਦੇ 'ਚ ਫਾਈਨਲ ਇਨਵੈਸਟੀਗੇਸ਼ਨ ਕੰਪਲੀਟ ਹੋ ਕੇ ਚਲਾਨ ਨਹੀਂ ਪ੍ਰਿਪੇਅਰ ਹੋ ਜਾਂਦਾ, ਉਦੋਂ ਤੱਕ ਉਹ ਪਬਲਿਕ ਨੂੰ ਨਹੀਂ ਦਿੱਤਾ ਜਾ ਸਕਦਾ।
ਤਾਂ ਜੋ ਇਹ ਐਕਸਕਲੂਸਿਵ ਗੱਲਬਾਤ ਹੈ, ਜੇ ਪੰਜਾਬ ਦੇ ਡੀਜੀਪੀ ਦੇ ਪੰਜਾਬ ਦੇ ਡੀਜੀਪੀ ਅਤੇ ਪੰਜਾਬ ਦੇ ਸੀਨੀਅਰ ਅਫਸਰ ਸੁਣ ਰਹੇ ਹੋਣਗੇ ਤਾਂ ਉਹ ਇਸ ਗੱਲ ਦਾ ਜਵਾਬ ਲੱਭਣ ਦੇ ਵਿੱਚ ਲੱਗ ਗਏ ਹੋਣਗੇ ਸ਼ਾਇਦ ਹੁਣ ਤੱਕ ਕਿ ਆਖਿਰਕਾਰ ਇਹ ਇੰਟਰਵਿਊ ਹੋਈ ਕਿੱਥੇ ਸੀ, ਜੇਕਰ ਇਸ ਐਸਆਈਟੀ ਦੀ ਰਿਪੋਰਟ ਦੇ ਵਿੱਚ ਸੱਚਾਈ ਹੈ, ਕਿਉਂਕਿ ਹਾਈ ਕੋਰਟ ਨੇ ਖੁਦ ਇਹ ਐਸਆਈਟੀ ਬਣਾਈ ਸੀ ਜਦੋਂ ਇਹ ਸਵਾਲ ਉੱਠਣ ਲੱਗੇ ਸੀ ਕਿ ਆਖਿਰਕਾਰ ਇੰਨੇ ਵੱਡੇ ਗੈਂਗਸਟਰ ਦੀ ਇੰਟਰਵਿਊ ਕਿਵੇਂ ਹੋ ਸਕਦੀ ਹੈ ਜੇਲ੍ਹ ਦੇ ਵਿੱਚ ਜੋ ਬੰਦ ਹੈ, ਜਿਸ ਦੇ ਉੱਪਰ ਕਈ ਮਾਮਲੇ ਨੇ, ਕਈ ਅਜਿਹੇ ਮਾਮਲੇ ਨੇ ਜਿਸ ਕਰਕੇ ਅਜਿਹੇ ਬੰਦਿਆਂ ਦੀ ਰਿਹਾਈ ਤੱਕ ਵੀ ਨਹੀਂ ਹੁੰਦੀ ਜਾਂ ਜ਼ਮਾਨਤ ਤੱਕ ਵੀ ਨਹੀਂ ਹੁੰਦੀ। ਤਾਂ ਉਸ ਵੇਲੇ ਅਜਿਹੀ ਇੰਟਰਵਿਊ ਦਾ ਸਾਹਮਣੇ ਆਉਣਾ ਆਪਣੇ ਆਪ ਤੇ ਪੰਜਾਬ ਪੁਲਿਸ ਤੇ ਸਵਾਲ ਖੜੇ ਕਰ ਰਿਹਾ ਸੀ। ਤਾਂ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਪੂਰੇ ਮਾਮਲੇ ਦੇ ਵਿੱਚ ਇਹ ਫੈਸਲਾ ਕੀਤਾ ਸੀ ਕਿ ਤਿੰਨ ਜਿਹੜੇ ਵੱਡੇ ਅਫਸਰ ਨੇ ਉਹਨਾਂ ਦੀ ਇੱਕ ਐਸਆਈਟੀ, ਸਪੈਸ਼ਲ ਇਨਵੈਸਟੀਗੇਟਿਵ ਟੀਮ ਬਣਾਈ ਜਾਏਗੀ, ਜੋ ਇਹ ਤੈਅ ਕਰਨਗੇ, ਇਹ ਪਤਾ ਕਰਨਗੇ ਕਿ ਆਖਿਰਕਾਰ ਇਹ ਇੰਟਰਵਿਊ ਹੋਈ ਕਿੱਥੇ ਹੈ, ਕੀ ਉਹ ਇੰਟਰਵਿਊ ਪੰਜਾਬ 'ਚ ਹੋਈ, ਕੀ ਇੰਟਰਵਿਊ ਰਾਜਸਥਾਨ 'ਚ ਹੋਈ ਜਾਂ ਕਿਸੇ ਹੋਰ ਥਾਂ ਤੇ ਹੋਈ। ਤਾਂ ਹੁਣ ਜੋ ਰਿਪੋਰਟ ਦਾਖਲ ਕੀਤੀ ਗਈ ਹਾਈ ਕੋਰਟ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਪੰਜਾਬ ਦੇ ਵੱਡੇ ਅਫਸਰ ਜੋ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਲਈ ਜ਼ਿੰਮੇਵਾਰ ਨੇ ਸਹੀ ਕਰਨ ਦੇ ਲਈ, ਉਹ ਅੱਜ ਤੱਕ ਉਹਨਾਂ ਤੋਂ ਇਹ ਸਵਾਲ ਪੁੱਛਦੀ ਹੈ ਇਹ ਐਸਆਈਟੀ ਦੀ ਰਿਪੋਰਟ ਕਿ ਆਖਿਰਕਾਰ ਜੋ ਤੁਹਾਡੇ ਦਾਅਵੇ ਸੀ ਉਹਨਾਂ ਦਾਅਵਿਆਂ ਦਾ ਕੀ ਹੋਏਗਾ, ਕਿਉਂਕਿ ਤੁਸੀਂ ਤਾਂ ਇਹ ਕਿਹਾ ਸੀ ਕਿ ਉਸ ਦੇ ਦੌਰਾਨ ਜਦੋਂ ਇਹ ਇੰਟਰਵਿਊ ਸਾਹਮਣੇ ਆਈ ਸੀ Punjab ਦੀ ਹੱਦ ਦੇ ਵਿੱਚ ਤਾਂ ਹੋਈ ਹੀ ਨਹੀਂ, ਪਰ ਐਸਆਈਟੀ ਨੇ ਜੋ ਇਹ ਰਿਪੋਰਟ ਸੌਂਪੀ ਹੈ ਹਾਈ ਕੋਰਟ ਨੂੰ, ਹੁਣ ਉਸ ਦਾ ਕੀ ਹੋਏਗਾ ਜੇਕਰ ਇਸ ਦਾਅਵਿਆਂ ਦੇ ਵਿੱਚ ਅੱਗੇ ਦੀ ਹੋਰ ਜੋ ਜਾਂਚ ਹੋਏਗੀ, ਉਸ ਜਾਂਚ ਤੋਂ ਬਾਅਦ ਕੋਈ ਹੋਰ ਖੁਲਾਸੇ ਹੋਣਗੇ ਤਾਂ ਉਸ ਦਾ ਜਵਾਬ Punjab ਦੇ ਡੀਜੀਪੀ ਕੋਲ ਕੀ ਹੋਏਗਾ, ਪੰਜਾਬ ਪੁਲਿਸ ਕੀ ਕੋਲ ਕੀ ਹੋਏਗਾ, ਪੰਜਾਬ ਸਰਕਾਰ ਕੋਲ ਕੀ ਹੋਏਗਾ? ਇਸ ਤੋਂ ਬਾਅਦ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਜਦੋਂ ਚੌਦਾਂ ਮਾਰਚ ਦੋ ਹਜ਼ਾਰ ਤੇਈ ਨੂੰ ਪਹਿਲੀ ਇੰਟਰਵਿਊ ਸਾਹਮਣੇ ਆਈ ਸੀ, ਜਿਹਦੇ ਬਾਰੇ ਕਿਹਾ ਜਾ ਰਿਹਾ ਹੈ ਕਿ ਇਹ ਇੰਟਰਵਿਊ Punjab ਦੀ ਹੱਦ ਵਿੱਚ ਹੋਈ ਸੀ, ਤੇ ਉਸ ਦੇ ਕਾਊਂਟਰ ਦੇ ਵਿੱਚ ਅਗਲੇ ਦਿਨ ਹੀ Punjab ਦੇ ਡੀਜੀਪੀ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਉਹਨਾਂ ਕਿਹਾ ਕਿ ਜਦੋਂ ਇਹ ਇੰਟਰਵਿਊ ਹੋਈ ਸੀ, ਉਸ ਵੇਲੇ Lawrence Bishnoi ਦੇ ਵਾਲ ਕੱਟੇ ਹੋਏ ਸੀ, ਪੀਲੇ ਰੰਗ ਦੀ ਉਹਨੇ ਟੀ-ਸ਼ਰਟ ਪਾਈ ਹੋਈ ਸੀ, ਪਰ ਜਿਵੇਂ ਹੀ ਬਠਿੰਡਾ ਜੇਲ੍ਹ ਦੇ ਵਿੱਚ ਉਹਨੂੰ ਟ੍ਰਾਂਜ਼ਿਟ ਕੀਤਾ ਗਿਆ, ਯਾਨੀ ਲਿਆਂਦਾ ਗਿਆ ਰਾਜਸਥਾਨ ਵਾਲੇ ਪਾਸਿਓਂ, ਤਾਂ ਉਸ ਵੇਲੇ ਉਹਦੇ ਸਮਾਨ ਤੋਂ ਜਾਂ ਉਸ ਦਾ ਹੁਲੀਆ ਉਸ ਤਰ੍ਹਾਂ ਦਾ ਬਿਲਕੁਲ ਨਹੀਂ ਸੀ। ਪਰ ਅਚਾਨਕ ਉਸ ਤੋਂ ਇੱਕ ਦਿਨ ਬਾਅਦ ਸਤਾਰਾਂ ਮਾਰਚ ਨੂੰ ਮੁੜ ਕੇ ਦੂਜੀ ਇੰਟਰਵਿਊ ਸਾਹਮਣੇ ਆਂਦੀ ਹੈ, ਜਿਸ ਦੇ ਵਿੱਚ ਜਿਸ ਹੁਲੀਏ ਦਾ ਗੱਲਬਾਤ, ਜਿਸ ਹੁਲੀਏ ਦਾ ਜ਼ਿਕਰ Punjab ਦੇ ਡੀਜੀਪੀ ਕਰ ਰਹੇ ਸੀ ਕਿ ਇਸ ਹੁਲੀਏ ਦੇ ਵਿੱਚ ਤਾਂ ਇੰਟਰਵਿਊ ਹੋਈ ਹੈ, ਇਸ ਹੁਲੀਏ 'ਚ ਸਾਡੇ ਕੋਲ ਆਇਆ ਹੀ ਨਹੀਂ, ਪਰ ਉਸੇ ਹੁਲੀਏ ਦੇ ਵਿੱਚ ਮੁੜ ਕੇ ਦੂਜੀ ਇੰਟਰਵਿਊ ਹੁੰਦੀ ਹੈ। ਯਾਨੀ ਇਹ ਇੰਟਰਵਿਊ ਕਿਤੇ ਨਾ ਕਿਤੇ Punjab ਦੇ ਡੀਜੀਪੀ ਦੇ ਦਾਅਵਿਆਂ ਦਾ ਜਵਾਬ ਸੀ, ਜਿਹੜੀ ਦੂਜੀ ਇੰਟਰਵਿਊ ਹੋਈ ਸੀ। ਤੁਹਾਨੂੰ ਪਤਾ ਹੈ ਕਿ ਦੋ ਇੰਟਰਵਿਊਆਂ ਹੋਈਆਂ ਸਨ Lawrence Bishnoi ਦੀ। ਪਹਿਲੀ ਇੰਟਰਵਿਊ ਦੀ ਜੋ ਜਾਂਚ ਕਮੇਟੀ ਨੇ, ਐਸਆਈਟੀ ਨੇ ਆਪਣੀ ਰਿਪੋਰਟ ਸੌਂਪੀ, ਉਹਦੇ ਵਿੱਚ ਕਿਹਾ ਕਿ ਪਹਿਲੀ ਇੰਟਰਵਿਊ ਤਾਂ ਜੀ Punjab ਦੀ ਹੱਦ ਦੇ ਵਿੱਚ ਹੀ ਹੋਈ ਹੈ। ਇਹ Punjab ਦੀ ਹੱਦ ਦੇ ਵਿੱਚ ਕਿੱਥੇ ਹੋਈ? ਕੀ ਇਹ ਜੇਲ੍ਹ 'ਚ ਹੋਈ? ਕੀ Punjab ਦੇ ਕਿਸੇ ਹੋਰ ਇਲਾਕੇ 'ਚ ਹੋਈ? ਕੀ Lawrence Bishnoi ਦੇ ਲਈ ਸਪੈਸ਼ਲ ਅਰੇਂਜਮੈਂਟਸ ਕੀਤੇ ਗਏ ਸੀ ਕਿ ਉਹ ਸੀਨੀਅਰ ਪੱਤਰਕਾਰ ਨੂੰ ਇੰਟਰਵਿਊ ਦੇ ਸਕੇ, ਦੋ ਮਿੰਟ ਦਾ ਨਹੀਂ, ਚਾਰ ਮਿੰਟ ਦਾ ਨਹੀਂ, ਘੰਟਿਆਂ ਬੱਧੀ ਇੰਟਰਵਿਊ ਦੇ ਸਕੇ? ਹੁਣ ਇਸ ਦੇ ਵਿੱਚ ਪੰਜਾਬ ਪੁਲਿਸ ਦੇ ਕੋਲ ਕੀ ਜਵਾਬ ਹੋਣਗੇ, ਇਹ ਤੁਹਾਡੇ ਮਨ 'ਚ ਵੀ ਸਵਾਲ ਆ ਰਹੇ ਹੋਣਗੇ। ਤੇ ਇਹ ਸਵਾਲ ਹੋਰ ਵੀ ਪੁਖਤਾ ਹੁੰਦੇ ਨੇ ਕਿ ਜਦੋਂ ਸਿੱਧੂ ਮੂਸੇਵਾਲਾ ਦੀ ਕਿਲਿੰਗ ਹੋਈ, ਜਦੋਂ ਉਹਨਾਂ ਦਾ ਮਰਡਰ ਕੀਤਾ ਗਿਆ ਮਾਨਸਾ ਦੇ ਵਿੱਚ, ਉਸ ਵੇਲੇ ਉਹਨਾਂ ਦੀ ਸੁਰੱਖਿਆ ਵਿੱਚ ਕਟੌਤੀ ਕੀਤੀ ਗਈ ਸੀ। ਇਕੱਲੇ ਮੂਸੇਵਾਲਾ ਦੀ ਸੁਰੱਖਿਆ ਦੀ ਕਟੌਤੀ ਨਹੀਂ ਕੀਤੀ ਗਈ ਸੀ, Punjab ਦੇ ਕਈ ਪਰਸਨੈਲਿਟੀ ਸੀ ਜਿਨ੍ਹਾਂ ਦੀ ਜੋ ਸੁਰੱਖਿਆ ਸੀ ਉਹਦੇ ਵਿੱਚ ਕਟੌਤੀ ਕੀਤੀ ਗਈ ਸੀ। ਉਹਨਾਂ ਦੇ ਵਿੱਚੋਂ ਸਿੱਧੂ ਮੂਸੇਵਾਲਾ ਵੀ ਇੱਕ ਸਨ। ਪਰ ਮੰਦਭਾਗੀ ਘਟਨਾ ਇਹ ਹੋਈ ਕਿ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਸ਼ਾਮ ਵੇਲੇ ਸਿੱਧੂ ਮੂਸੇਵਾਲਾ ਨੂੰ ਕਤਲ ਕਰ ਦਿੱਤਾ ਗਿਆ ਬੇਰਹਿਮੀ ਨਾਲ। ਤਾਂ ਉਸ ਤੋਂ ਬਾਅਦ, ਉਸ ਤੋਂ ਪਹਿਲਾਂ ਜਿਹੜੀ ਸੁਰੱਖਿਆ ਦੇ ਵਿੱਚ ਕਟੌਤੀਆਂ ਕੀਤੀਆਂ ਗਈਆਂ ਸਨ, ਉਸ ਦੀ ਰਿਪੋਰਟ ਜਿਹੜੀ ਸੀ ਉਹ ਵੀ ਜਨਤਕ ਕਰ ਦਿੱਤੀ ਗਈ ਸੀ aam aadmi party ਸਰਕਾਰ ਵੱਲੋਂ, ਇਹ ਕਹਿੰਦੇ ਹੋਏ, ਇਹ ਪਿੱਠ ਥਾਪੜਦੇ ਹੋਏ ਕਿ ਦੇਖੋ ਅਸੀਂ ਕਿਵੇਂ ਵੀਆਈਪੀ ਲੋਕਾਂ ਦੀ ਸਿਕਿਉਰਿਟੀ ਨੂੰ ਕਰਟੇਲ ਕਰ ਸਕਦੇ ਹਾਂ। ਪਰ ਉਸ ਦਾ ਖਾਮਿਆਜ਼ਾ ਇਹ ਭੁਗਤਣਾ ਪਿਆ ਕਿ ਦੁਨੀਆ ਦਾ ਇੱਕ ਵੱਡਾ ਸੁਪਰ ਸੁਪਰਸਟਾਰ, ਵੱਡਾ ਗਾਇਕ ਇਸ ਜਹਾਨੋਂ ਤੁਰ ਗਿਆ। ਉਸ ਤੋਂ ਬਾਅਦ ਜਦੋਂ ਸਤਾਰਾਂ ਮਾਰਚ ਨੂੰ ਇੰਟਰਵਿਊ ਆਂਦੀ ਹੈ Lawrence Bishnoi ਦੀ, ਚੌਦਾਂ ਮਾਰਚ ਨੂੰ ਆਂਦੀ, ਸਤਾਰਾਂ ਮਾਰਚ ਨੂੰ ਆਂਦੀ, ਉਸ ਵੇਲੇ ਵੀ ਪੰਜਾਬ ਪੁਲਿਸ ਆਪਣੀ ਪਿੱਠ ਥਾਪੜਦੇ ਹੋਏ ਕਹਿੰਦੀ ਹੈ ਕਿ ਸਾਡੀ ਹੱਦ ਦੇ ਵਿੱਚ ਤਾਂ ਇਹ ਇੰਟਰਵਿਊ ਹੋ ਹੀ ਨਹੀਂ ਸਕਦੀ। ਪਰ ਹੁਣ ਐਸਆਈਟੀ ਨੇ ਜੋ ਰਿਪੋਰਟ ਸੌਂਪੀ ਹੈ, ਉਸ ਤੋਂ ਬਾਅਦ ਵੱਡੇ ਸਵਾਲ ਉੱਠਣੇ ਲਾਜ਼ਮੀ ਨੇ ਕਿ ਆਖਿਰਕਾਰ ਸਾਡੀ ਸੁਰੱਖਿਆ ਵਿਵਸਥਾ ਕਿੱਥੇ ਹੈ? ਲਾਅ ਐਂਡ ਆਰਡਰ ਦੇ ਉੱਪਰ ਸਵਾਲ ਉੱਠਣਗੇ ਕਿ Punjab ਦੀ ਕਾਨੂੰਨ ਵਿਵਸਥਾ ਕਿੱਥੇ ਹੈ, ਜਦੋਂ ਇੰਨੇ ਵੱਡੇ ਗੈਂਗਸਟਰ ਦਾ ਇੰਟਰਵਿਊ ਧੜੱਲੇ ਨਾਲ ਇਹ ਔਨ ਏਅਰ ਕੀਤਾ ਜਾ ਰਿਹਾ, ਪ੍ਰਸਾਰਿਤ ਕੀਤਾ ਜਾ ਰਿਹਾ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਐਸਆਈਟੀ ਦੀ ਰਿਪੋਰਟ ਦੇ ਮੁਤਾਬਕ ਅਸੀਂ ਇਹ ਗੱਲ ਕਰ ਰਹੇ ਹਾਂ। ਇਹ ਤਾਂ ਰਹੀ ਪਹਿਲੀ ਗੱਲ। ਪਰ ਸਾਡੀਆਂ ਜੇਲ੍ਹਾਂ ਦੀ ਕਾਨੂੰਨ, ਸਾਡੀ ਜੇਲ੍ਹਾਂ ਦੀ ਸੁਰੱਖਿਆ ਕਿਸ ਤਰ੍ਹਾਂ ਸਵਾਲਾਂ ਦੇ ਘੇਰੇ ਦੇ ਵਿੱਚ ਰਹਿੰਦੀ ਹੈ, ਉਸ ਦਾ ਇੱਕ ਲੇਟੈਸਟ ਐਗਜ਼ਾਮਪਲ ਕੁਝ ਦਿਨ ਪਹਿਲਾਂ ਵੀ ਸਾਹਮਣੇ ਆਇਆ ਸੀ, ਜਦੋਂ ਈਦ ਦਾ ਮੌਕਾ ਸੀ। ਈਦ ਦੇ ਮੌਕੇ ਸਮੇਂ ਇਹ ਦਾਅਵਾ ਕੀਤਾ ਗਿਆ, ਇਹ ਇੱਕ ਵੀਡੀਓ ਵਾਇਰਲ ਕੀਤੀ ਗਈ ਇਹ ਕਹਿੰਦੇ ਹੋਏ ਕਿ Lawrence Bishnoi ਨੇ ਜੇਲ੍ਹ ਵਿੱਚ ਬੈਠ ਕੇ ਪਾਕਿਸਤਾਨ ਦੇ ਆਪਣੇ ਇੱਕ ਸਾਥੀ ਨਾਲ ਗੱਲਬਾਤ ਕੀਤੀ, ਉਹ ਵੀ ਵੀਡੀਓ ਕਾਲ ਤੇ, ਅਤੇ ਉਸ ਨੂੰ ਕਿਹਾ ਕਿ ਈਦ ਦੀਆਂ ਤੁਹਾਨੂੰ ਮੁਬਾਰਕਾਂ ਹੋਣ। ਤਾਂ ਹੁਣ ਇਸ ਦੇ ਵਿੱਚ ਸਵਾਲ ਇਹ ਉੱਠਦਾ ਹੈ ਕਿ ਆਖਿਰਕਾਰ ਜੇਲ੍ਹ 'ਚ ਬੈਠੇ ਜਿਹੜੇ ਅਪਰਾਧੀ ਨੇ, ਜਿਨ੍ਹਾਂ ਦੇ ਉੱਪਰ ਖੁੰਖਾਰ ਅਪਰਾਧਾਂ ਦਾ ਇਲਜ਼ਾਮ ਹੈ, ਕੀ ਉਹਨਾਂ ਦੀ ਪਹੁੰਚ ਇੰਨੀ ਹੈ ਕਿ ਉਹ ਕਿਸੇ ਵੀ ਸਮੇਂ, ਕਿਸੇ ਵੀ ਵੇਲੇ, ਕਿਸੇ ਵੀ ਸ਼ਖਸ ਨੂੰ ਇੰਟਰਵਿਊ ਦੇ ਸਕਦੇ ਨੇ? ਸਾਡੀ ਜਿਹੜੀ ਸਿਕਿਉਰਿਟੀ ਹੈ, ਸਾਡੀ ਜਿਹੜੀ ਪੁਲਿਸ ਹੈ, ਉਹ ਕੀ ਕਰ ਰਹੀ ਹੈ? ਇਹ ਸਵਾਲ ਉੱਠਣੇ ਲਾਜ਼ਮੀ ਨੇ। ਜੇਕਰ ਇੰਨੇ ਵੱਡੇ ਲੋਕ ਇਸ ਤਰ੍ਹਾਂ ਇੰਟਰਨੈਟ, ਫੋਨ, ਮੋਬਾਈਲ ਫੋਨ ਦੀ ਵਰਤੋਂ ਕਰ ਸਕਦੇ ਨੇ ਜੇਲ੍ਹਾਂ 'ਚ ਬੈਠੇ, ਤਾਂ ਬਾਹਰ ਘੁੰਮਦੇ ਜੋ ਅਪਰਾਧੀ ਨੇ ਉਹ ਕਿਸ ਤਰ੍ਹਾਂ ਦਾ ਵਤੀਰਾ ਸਮਾਜ 'ਚ ਕਰਨਗੇ, ਇਹ ਆਪਣੇ ਆਪ ਦੇ ਵਿੱਚ ਸੋਚਣ ਵਾਲੀ ਗੱਲ ਹੋਏਗੀ। ਤੁਹਾਨੂੰ ਫਟਾਫਟ ਇਸ ਕੇਸ ਬਾਰੇ ਬਰੀਫ ਦੇ ਵਿੱਚ ਦੱਸ ਦਈਏ ਕਿ ਜਦੋਂ ਮਾਰਚ ਦੋ ਹਜ਼ਾਰ ਤੇਈ ਦੇ ਵਿੱਚ ਇਹ ਇੰਟਰਵਿਊ ਸਾਹਮਣੇ ਆਈ ਸੀ, ਪੰਜਾਬ ਹਰਿਆਣਾ ਹਾਈ ਕੋਰਟ ਨੇ ਉਦੋਂ ਆਦੇਸ਼ ਸੁਣਾਇਆ ਸੀ ਕਿ ਜਿਸ ਚੈਨਲ ਨੇ ਇਸ ਇੰਟਰਵਿਊ ਨੂੰ ਕੀਤਾ ਹੈ, Lawrence Bishnoi ਦੇ ਇੰਟਰਵਿਊ ਨੂੰ ਕੀਤਾ ਹੈ, ਉਸ ਚੈਨਲ ਨੂੰ ਆਪਣੇ ਸਾਰੇ ਪਲੇਟਫਾਰਮ ਤੋਂ, ਚਾਹੇ ਉਹ ਵੈਬਸਾਈਟ ਹੋਵੇ, ਚਾਹੇ YouTube ਹੋਵੇ, Facebook ਹੋਵੇ ਜਾਂ ਹੋਰ ਕਿਸੇ ਪਾਸਿਓਂ, ਉਸ ਨੂੰ ਇਹ ਇੰਟਰਵਿਊ ਡਿਲੀਟ ਕਰਨੀ ਪਏਗੀ। ਤਾਂ ਇਹ ਇੰਟਰਵਿਊ ਡਿਲੀਟ ਵੀ ਕਰ ਦਿੱਤੀ ਗਈ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ। ਉਸ ਤੋਂ ਬਾਅਦ ਐਫ ਆਈ ਆਰ ਵੀ ਦਰਜ ਕੀਤੀਆਂ ਗਈਆਂ, ਇਹ ਕਹਿੰਦੇ ਹੋਏ ਕਿ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾਵੇ ਕਿ ਇਹ ਕਿਵੇਂ ਇੰਟਰਵਿਊ ਹੋ ਗਿਆ, ਕੀ ਇਹ ਪੰਜਾਬ ਦੇ ਵਿੱਚ ਹੋਇਆ, ਕੀ ਇਹ ਪੰਜਾਬ ਤੋਂ ਬਾਹਰ ਹੋਇਆ। ਇਸੇ ਲਈ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਦੇ ਤਿੰਨ ਵੱਡੇ ਅਫਸਰਾਂ ਦੀ ਇੱਕ ਐਸਆਈਟੀ ਬਣਾਈ, ਕਿਹਾ ਕਿ ਤੁਸੀਂ ਜਾਓ ਤੇ ਜਾਂਚ ਕਰੋ ਤੇ ਇਸ ਦਾਅਵੇ ਦੇ ਵਿੱਚ ਕਿੰਨੀ ਸੱਚਾਈ ਹੈ ਕਿ ਇਹ ਪੰਜਾਬ ਦੇ ਵਿੱਚ ਨਹੀਂ ਹੋਇਆ, Punjab ਤੋਂ ਬਾਹਰ ਹੋਇਆ, ਇਸ ਨੂੰ ਵੀ ਲੱਭਣ ਦੀ ਕੋਸ਼ਿਸ਼ ਕਰੋ। ਤਾਂ ਇਹਨਾਂ ਅਫਸਰਾਂ ਨੇ ਅੱਜ ਆਪਣੀ ਪਹਿਲੀ ਰਿਪੋਰਟ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਜਮ੍ਹਾਂ ਕਰ ਦਿੱਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ Lawrence Bishnoi ਦੀਆਂ ਦੋਹੇ ਇੰਟਰਵਿਊਜ਼ ਵਿੱਚੋਂ ਇੱਕ ਇੰਟਰਵਿਊ, ਜਿਹੜੀ ਪਹਿਲੀ ਇੰਟਰਵਿਊ ਹੋਈ ਸੀ, ਉਹ Punjab ਦੀ ਹੱਦ ਅੰਦਰ ਹੋਈ ਹੈ। ਤਾਂ ਇਸ ਤੋਂ ਬਾਅਦ ਹੁਣ Punjab ਦੇ DGP ਗੌਰਵ ਯਾਦਵ ਕੀ ਜਵਾਬ ਦੇਣਗੇ, ਇਹ ਉਡੀਕ ਰਹੇਗੀ। Punjab ਸਰਕਾਰ ਕੀ ਜਵਾਬ ਦੇਗੀ, ਇਹ ਉਡੀਕ ਰਹੇਗੀ, ਕਿਉਂਕਿ ਹਮੇਸ਼ਾ ਤੋਂ ਹੀ ਜਿਵੇਂ ਜਦੋਂ ਤੋਂ ਹੀ Punjab ਦੀ ਸਰਕਾਰ ਨਵੀਂ ਗਠਿਤ ਹੋਈ ਹੈ ਸਾਲ ਦੋ ਹਜ਼ਾਰ ਬਾਈ ਤੋਂ, ਉਸ ਵੇਲੇ ਤੋਂ ਹੀ Punjab ਦੇ ਵਿੱਚ ਇੱਕ ਗੱਲ ਤਾਂ ਸਾਰੇ ਮੰਨਦੇ ਨੇ ਕਿ ਕਾਨੂੰਨ ਵਿਵਸਥਾ ਦਾ ਜਨਾਜ਼ਾ ਨਿਕਲਿਆ ਹੋਇਆ ਹੈ। ਚਾਹੇ ਉਹ ਛੋਟੇ ਅਪਰਾਧ ਹੋਣ, ਚਾਹੇ ਉਹ ਵੱਡੇ ਅਪਰਾਧ ਹੋਣ, ਕੋਈ ਅਜਿਹਾ ਦਿਨ ਨਹੀਂ ਗੁਜ਼ਰਦਾ ਕਿ Punjab ਦੇ ਵਿੱਚ ਕਾਨੂੰਨ ਵਿਵਸਥਾ ਛਿੱਕੇ ਤੇ ਨਹੀਂ ਟੰਗੀ ਜਾਂਦੀ। ਉਹਨਾਂ ਦੇ ਵਿੱਚੋਂ ਇੱਕ ਵੱਡੀ ਅਸੀਂ ਕਵਾਂਗੇ ਗਲਤੀ ਸੀ, ਨਲਾਇਕੀ ਸੀ, ਜਿਸ ਦੇ ਵਿੱਚ ਕਿ Punjab ਦਾ ਵੱਡਾ ਗਾਇਕ, ਦੁਨੀਆ ਦਾ ਵੱਡਾ ਗਾਇਕ ਸਿੱਧੂ ਮੂਸੇਵਾਲਾ ਮਾਰਿਆ ਗਿਆ। ਉਸ ਦੀ ਉਸ ਨੂੰ ਬੇਰਹਿਮੀ ਨਾਲ ਮਾਨਸਾ ਦੇ ਵਿੱਚ ਕਤਲ ਕਰ ਦਿੱਤਾ ਗਿਆ। ਲੋਕਾਂ ਨੂੰ ਇਸ ਗੱਲ ਦੀ ਬਿਲਕੁਲ ਉਮੀਦ ਨਹੀਂ ਸੀ ਕਿ Punjab ਦਾ ਇੰਨਾ ਵੱਡਾ ਘਾਟਾ ਹੋ ਜਾਏਗਾ। ਉਸ ਤੋਂ ਬਾਅਦ Lawrence Bishnoi ਹਿੱਟ ਠੋਕ ਕੇ ਇੰਟਰਵਿਊ ਦਿੰਦਾ ਅਤੇ ਕਹਿੰਦਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਅਸੀਂ ਮਾਰਿਆ, ਸਲਮਾਨ ਖਾਨ ਨੂੰ ਵੀ ਮਾਰਾਂਗੇ ਜੇਕਰ ਸਲਮਾਨ ਖਾਨ ਆਪਣੇ ਕੀਤੇ ਦਾ ਮਾਫੀ ਨਹੀਂ ਮੰਗਦਾ। ਤਾਂ ਇਸ ਸਵਾਲ ਨਾਲ ਅਸੀਂ ਇਸ ਲਾਈਵ ਨੂੰ ਬੰਦ ਕਰਦੇ ਹਾਂ ਕਿ ਆਖਿਰਕਾਰ ਪੰਜਾਬ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਕੀ ਕਹੇਗੀ, ਉਸ ਦੇ ਕੋਲ ਅਗਲੀ ਗੱਲ ਦੱਸਣ ਨੂੰ ਕਿਹੜੀ ਹੈ। ਧੰਨਵਾਦ।